ਕਿਸਾਨ ਮਜ਼ਦੂਰ ਏਕਤਾ। ਸਾਡੇ ਪੈਸੇ ਨੱਪਣ ਵਾਲੇ, ਤੇਰਾ ਰਹੇ ਕੱਖ ਨਾ। ਸਾਡੇ ਪੈਸੇ ਨੱਪਣ ਵਾਲੇ, ਤੇਰਾ ਰਹੇ ਕੱਖ ਨਾ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਸਬਾ ਹਰਚੋਵਾਲ ਵਿਖੇ ਕਿਸਾਨਾਂ ਨੇ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ। ਕਿਸਾਨਾਂ ਦਾ ਕਹਿਣਾ ਸੀ ਕਿ ਪਿਛਲੇ 1.5 ਸਾਲ ਤੋਂ ਉਹਨਾਂ ਦੀ ਗੰਨੇ ਦੀ ਬਕਾਇਆ ਪੇਮੈਂਟ ਜੋ 106 ਕਰੋੜ ਬਣਦੀ ਹੈ, ਉਹ ਸਰਕਾਰਾਂ ਵੱਲੋਂ ਅਦਾ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਸਰਹੱਦੀ ਹਲਕੇ ਦੇ ਬੇਟ ਇਲਾਕੇ ਦੇ ਕਿਸਾਨ ਜੋ ਗੰਨੇ ਦੀ ਫਸਲ ਤੇ ਨਿਰਭਰ ਹਨ, ਉਹ ਪਰੇਸ਼ਾਨ ਦਿਖਾਈ ਦੇ ਰਹੇ ਹਨ। ਕਈ ਵਾਰ ਸਰਕਾਰਾਂ ਤੱਕ ਬਕਾਇਆ ਰਾਸ਼ੀ ਲੈਣ ਲਈ ਆਵਾਜ਼ ਉਠਾਈ, ਪਰ ਇੱਕ ਨਹੀਂ ਸੁਣੀ ਗਈ। ਉਹਨਾਂ ਕਿਹਾ ਕਿ ਜੇਕਰ ਜਲਦ ਉਹਨਾਂ ਦੀ ਬਕਾਇਆ ਰਾਸ਼ੀ ਨਾ ਦਿੱਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਕਿਸਾਨ ਤਮਾਮ ਨੈਸ਼ਨਲ ਹਾਈਵੇ ਜਾਮ ਕਰਨਗੇ। ਹਰਚੋਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਅਸੀਂ ਪਿਛਲਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੱਸਿਆ ਸੀਗਾ ਕਿ ਸਾਡੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਹੈ, ਜਿਹੜੀ ਪੰਜਾਬ ਸਰਕਾਰ ਵੱਲ 106 ਕਰੋੜ ਰੁਪਏ ਦੀ ਖੜ੍ਹੀ ਹੈ, ਉਹ ਸਾਨੂੰ ਦਿੱਤੀ ਜਾਵੇ। ਮੀਡੀਆ ਵਿੱਚ ਵੀ ਗਏ ਆ। ਉਸ ਤੋਂ ਬਾਅਦ ਆਪਾਂ ਡੀਸੀ ਸਾਹਿਬ ਨੂੰ ਆਪਣੀ ਟੀਮ ਲੋਕ ਇਨਸਾਫ ਮੋਰਚਾ ਦੇ ਬੈਨਰ ਥੱਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਔਰ ਅਸੀਂ ਉਹਨਾਂ ਨੂੰ ਇਹ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਉਠਾਈ ਹੈ ਕਿ ਸਾਡਾ ਜਿਹੜਾ ਗੰਨੇ ਦੀ ਬਕਾਇਆ ਰਾਸ਼ੀ ਹੈ, ਉਹ ਦਿੱਤੀ ਜਾਵੇ, ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਆ। ਤੇ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਉਹ ਪਵਾਵਾਂਗੇ ਖਾਤਿਆਂ ਵਿੱਚ। ਲੇਕਿਨ ਅੱਜ 25 ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ ਪਿਆ ਹੈ। ਦੇਖੋ ਜੀ, ਲੋਕ ਕਿਸਾਨ ਜਿਹੜੇ ਆ ਬਹੁਤ ਤੰਗ ਨੇ, ਕਰਜ਼ੇ ਦੇ ਬੋਝ ਹੇਠ ਆ। ਤੇ ਅੱਜ ਸਾਡਾ ਜਿਹੜਾ ਧਰਨਾ ਆ, ਉਹ 2 ਘੰਟੇ ਦਾ ਇੱਕ ਰੋਸ ਪ੍ਰਦਰਸ਼ਨ ਸੀਗਾ, ਜਿਹਦੇ ਵਿੱਚ ਇਲਾਕੇ ਭਰ ਦੇ ਕਿਸਾਨ ਇੱਥੇ ਇਕੱਠੇ ਹੋਏ ਆ ਹਰਚੋਵਾਲ ਚੌਂਕ ਦੇ ਵਿੱਚ। ਜੇ ਉਹ ਆਉਣ ਵਾਲੇ ਕੋਈ 5-7 ਦਿਨ ਵਿੱਚ ਫਿਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ, ਤਾਂ ਫਿਰ ਨੈਸ਼ਨਲ ਹਾਈਵੇ ਜਿਹੜਾ ਜਲੰਧਰ ਤੋਂ ਪਠਾਨਕੋਟ ਨੂੰ ਜਾਂਦਾ ਹੈ, ਉਹ ਸਾਡਾ ਸਾਰੇ ਬਾਕੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ, ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ। ਉਹਦੇ ਵਿੱਚ ਕਿਸਾਨ ਜਿਹੜੇ ਭਾਰੀ ਗਿਣਤੀ ਵਿੱਚ ਪਹੁੰਚਣਗੇ। ਦੇਖੋ ਜੀ, ਗੱਲ ਇਹ ਆ ਕਿ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਬਿਆਨਾਂ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਨੂੰ ਮੁਰਗੀ ਮਰੀ ਦਾ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਉਹਨਾਂ ਦਾ ਨੁਕਸਾਨ ਦਾ ਪੈਸੇ ਮਿਲਣਗੇ। ਅਸੀਂ ਮੁਰਗੀ ਮਰੀ ਦੇ ਨਹੀਂ ਮਿਲਦੇ। ਪਿਛਲੀ ਵਾਰੀ ਹੜ੍ਹਾਂ ਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ, ਉਹਦੇ ਨਾਲ ਵੀ ਸਾਡੀਆਂ ਫਸਲਾਂ ਦੀ ਤਬਾਹੀ ਹੋਈ ਕਿ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ, ਕੋਈ ਮੁਆਵਜ਼ਾ ਨਾ ਦਿੱਤਾ। ਤੇ ਹੁਣ ਜਿਹੜੇ ਮਿੱਲਾਂ ਦੇ ਵਿੱਚ, ਜੇ ਸਾਡੇ ਲਾਗੇ ਇੱਥੇ ਮਿੱਲ ਲੱਗੀ ਆ ਕੀੜੀ ਫਗਾਨਾ, 80% ਸਾਡੀ ਜਿਹੜੀ ਖੇਤੀਬਾੜੀ ਇੱਥੇ 90% ਗੰਨੇ ਦੀ ਹੁੰਦੀ ਹੈ।
ਤੇ ਗੰਨੇ ਦੀ ਜਿਹੜੀ ਹੈ ਕਿ ਜਿਹੜੀ ਪੇਮੈਂਟ ਆ, ਉਹ ਅੱਗੇ ਇਹਨਾਂ ਦੋਵਾਂ ਕਿਸ਼ਤਾਂ ਵਿੱਚ ਕਰ ਦਿੱਤੀ ਹੈ। ਇੱਕ ਕਿਸ਼ਤ ਸਰਕਾਰ ਨੇ ਦੇਣੀ ਹੁੰਦੀ ਹੈ, ਇੱਕ ਮਿੱਲ ਵਾਲੇ ਨੇ ਦੇਣੀ ਹੁੰਦੀ। ਪਹਿਲਾਂ ਮਿੱਲਾਂ ਵਾਲਿਆਂ ਨਾਲ ਲੜੀਦਾ, ਫਿਰ ਸਰਕਾਰ ਨਾਲ, ਹੁਣ ਤੁਹਾਡੇ ਸਾਹਮਣੇ ਲੜ ਰਹੇ ਆ। ਤੇ ਜੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਪੈਸੇ ਨਾ 2-2 ਸਾਲ ਤੱਕ ਮਿਲਣਗੇ, ਤੇ ਮੈਂ ਕਹਿੰਦਾ ਜਿਹੜੀ ਡੁੱਬਦੀ ਕਿਸਾਨੀ ਆ, ਉਹ ਹੋਰ ਵੀ ਜਿਹੜੀ ਆ ਉਹ ਮਾੜੇ ਦੌਰ ਵਿੱਚ ਚਲੀ ਗਈ।
ਕਿੰਨੀ ਰਕਮ ਤੁਹਾਡੀ ਜਿਹੜੀ ਸਰਕਾਰ ਵੱਲ ਖੜੀ ਹੈ?
ਉਹ ਜੀ 106 ਕਰੋੜ ਰੁਪਈਆ। ਅਸੀਂ ਇਹਨਾਂ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਆ, ਉਹਨਾਂ ਨਾਲ ਗੱਲ ਮੈਂ ਕੀਤੀ ਸੀ ਪਰਸੋਂ। ਉਹਨਾਂ ਮੈਨੂੰ ਦੱਸਿਆ ਕਿ 106 ਕਰੋੜ ਰੁਪਈਆ ਹੈ ਤੇ ਉਹ ਸਾਰੇ ਪੈਸੇ ਜਿਹੜੇ ਆ ਆਪਾਂ ਬਿੱਲ ਬਣਾ ਕੇ ਉਹ ਸਰਕਾਰ ਨੂੰ ਭੇਜ ਦਿੱਤਾ ਤੇ ਸਰਕਾਰ ਨੇ ਅਜੇ ਤੱਕ ਅੱਗੋਂ ਉਹ ਪੈਸੇ ਜਿਹੜੇ
ਹਾਲਾਤ, ਗਰੀਬਾਂ ਦੇ ਹਾਲਾਤਾਂ ਦਾ ਪਤਾ ਹੀ ਆ ਤੁਹਾਨੂੰ ਵੀ ਸਵਾ ਸਾਲ ਦੀ ਫਸਲ ਹੈ ਗੰਨੇ ਦੀ। ਇਹਨਾਂ ਨੇ ਵਾਅਦਾ ਕਰਕੇ ਜੋ ਪੈਸੇ ਦੇਣੇ ਸੀ ਸੈਂਟਰ ਸਰਕਾਰ ਨੇ, ਉਹ ਨਹੀਂ ਦਿੱਤੇ। ਪਿਛਲੇ ਦਿਨੀ ਝੋਨੇ ਦਾ ਕੱਟ ਲੱਗਾ ਤਾਂ ਗਰੀਬ ਝੋਨੇ 'ਚ ਕਿੰਨੇ ਰੁਲੇ। ਇਹ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ ਤੇ ਧੱਕਾ ਕਰਨੀ ਕਰਨ ਡਈ ਹੈ, ਪਰ ਪੰਜਾਬ ਸਰਕਾਰ ਦਾ ਵੀ ਇਸ ਟਾਈਮ ਤੇ ਬੇੜਾ
ਮੇਰੇ ਭਰਾਓ, ਸਟੇਜ ਬੰਦ ਹੋਣ ਨਾਲ ਸਾਰਾ ਪੰਡਾਲ ਉਜੜ ਦਿਆ। ਜਲਦੀ ਵਾਈਟ ਦੇ ਕੇ ਜਾਂ ਮੈਂ ਸਾਈਡ ਤੇ ਹੋ ਕੇ ਦੇ ਲਓ ਤੇ ਬੰਦੇ ਇੱਧਰ ਉੱਧਰ ਨਾ ਖਿਲਣ।
ਗਰਕ ਹੋ ਗਿਆ ਵਾ। ਜਿਹੜਾ ਕਿ ਅੱਜ ਦਾ ਜੋ ਸਮਾਂ ਦੇਖ ਲਓ ਕਿ ਆਪ ਨੂੰ ਤੁਹਾਡੇ ਮੀਡੀਆ ਦਾ ਸਾਰੀਆਂ ਹੀ ਖਬਰਾਂ ਇੱਕ ਦੂਜੇ ਫੈਲਦੀਆਂ ਨੇ।
ਮੇਰੇ ਭਰਾਓ, ਆਜੋ ਪੰਡਾਲ 'ਚ ਬਹਿ ਜੀ, ਫਿਰ ਤੋਂ ਲੱਤਾਂ ਕਰਨੀਆਂ ਸਿੱਧੀਆਂ।
ਝੋਨਾ ਜਿਹੜਾ ਕਿੰਨਾ ਮੰਡੀਆਂ 'ਚ ਰੋਲਿਆ।
ਆਜੋ ਮੇਰੇ ਵੀਰ, ਸਾਰੇ ਪੰਡਾਲ 'ਚ ਬਹਿ ਜੀ ਇੱਕ ਵਾਰੀ।
ਆ ਜਾ ਕੇ ਸੈਂਟਰ ਸਰਕਾਰ ਵੀ ਧੱਕਾ ਕਰ ਰਹੀ ਹੈ ਤੇ ਪੰਜਾਬ ਸਰਕਾਰ ਵੀ ਧੱਕਾ ਕਰ ਰਹੀ ਹੈ।
ਤੁਹਾਨੂੰ ਕਿਸਾਨੀ ਦੀ ਕਸਮ ਹੈ, ਮੇਰੇ ਸਾਰੇ ਭਰਾਵਾਂ ਨੂੰ, ਜਿਹੜੇ ਮੇਲਾ ਵੇਖਣ ਆਏ ਨਾ ਬੈਠੇ ਹੋ, ਜਿਹੜੇ ਕਿਸਾਨੀ ਨਾਲ ਪਿਆਰ ਕਰਦੇ ਬਹਿ ਜਾਓ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ ਵੀ ਕਮ ਸੋ ਕਮ ਵਾਅਦਾ ਕੀਤਾ ਵਾ ਉਹ ਕਿਸਾਨਾਂ ਦਾ ਤਾਂ ਪੂਰਾ ਕਰ ਲਓ।
ਉਹ ਮੈਂ ਇੱਕ ਇੱਕ ਦਾ ਨਾਂ ਲੈਣਾ, ਜਿਹੜੇ ਖੜੇ ਆਏ ਪਹਿਲੇ ਪਹਿਲੇ ਬਹਿ ਜਾਓ, ਕੋਈ ਚੰਗੀ ਗੱਲ ਆ।
ਚਲੋ ਬੀਬੀਆਂ ਨੇ ਝੂਠ ਮਾਰ ਲਿਆ, ਤੁਸੀਂ ਬੀਬੀਆਂ ਨੂੰ ਕਹਿ ਦਿੱਤਾ ਵੀ ਅਸੀਂ ਬੀਬੀਆਂ ਨੂੰ ਅਸੀਂ ਕਿਹਾ ਸੀ ਵੀ ਅਸੀਂ ਪੈਸਾ ਦਿਆਂਗੇ,
ਬਹਿ ਜਾਓ, ਬਹਿ ਜਾਓ, ਨੂਨਾ ਵਾਲੇ ਬਹਿ ਜਾਓ, ਬਹਿ ਜਾਓ ਮੇਰੇ ਵੀਰ, ਸਾਰੇ ਬਹਿ ਜਾਓ। ਆਜੋ ਮੇਰੇ ਵੀਰ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਪੰਜਾਬ ਸਰਕਾਰ ਮੁਰਦਾਬਾਦ,
ਉਹ ਵੀ ਇਹਨਾਂ ਨੇ ਨਹੀਂ ਦਿੱਤਾ। ਤੇ ਕਮ ਸੋ ਕਮ ਕਿਸਾਨਾਂ ਦਾ ਤਾਂ ਹੱਕ ਦੇਣਾ ਚਾਹੀਦਾ ਕਿ ਜਿਹੜੇ ਸਾਲ ਭਰ 9 ਮਹੀਨੇ ਆਪਣੀ ਖੇਤੀ ਵੱਲ ਦੇ।
ਪੰਜਾਬ ਸਰਕਾਰ।